ਇਹ ਕਾਕੇ ਨਾਲ ਵੀ ਮੈਂ ਪਹਿਲੀ ਵਾਰੀ ਕੰਮ ਕੀਤਾ, ਮੈਨੂੰ ਬਹੁਤ ਅੱਛਾ ਲੱਗਿਆ।
ਨਹੀਂ, ਆਪਾਂ ਦੂਜੀ ਤੀਜੀ ਵਾਰ ਕੰਮ ਕੀਤਾ ਜੀ ਤੁਹਾਡੇ ਆਪਾਂ ਦੁੱਲਾ ਭੱਟੀ 'ਚ ਸੀਗੇ।
ਕਿੱਥੇ ਪਹਿਲਾਂ ਕਦੋਂ ਕੀਤਾ ਸੀ? ਅੱਛਾ,
ਮੈਂ ਕਿਵੇਂ ਭੁੱਲ ਸਕਦਾ ਤੁਹਾਡੇ ਨਾਲ ਕੰਮ?
ਤੇ ਮੈਨੂੰ ਬਹੁਤ ਅੱਛਾ ਲੱਗਿਆ। ਨੀਰੂ ਜੀ ਨੂੰ ਤਾਂ ਤੁਸੀਂ ਜਾਣਦੇ ਹੀ ਹੋ, ਬਹੁਤ ਅੱਛੀ ਐਕਟਰਸ ਹੈ, ਬਹੁਤ ਹੀ ਅੱਛੀ। ਹਰ ਤਰ੍ਹਾਂ ਦਾ ਰੋਲ ਕੀਤਾ ਇਹਨੇ। ਤੁਸੀਂ ਦੇਖਿਆ ਨਾ, ਇੱਕ ਤਰ੍ਹਾਂ ਦਾ ਨਹੀਂ, ਕਿੰਨੇ ਸਾਰੇ ਕਲੀ ਜੋਟੇ ਦੇਖਿਆ ਨਾ ਰੋਲ। ਮੈਂ ਕਹਿੰਦੀ ਹਾਂ ਕਮਾਲ ਕੀਤਾ ਕੁੜੀ ਨੇ, ਬਹੁਤ ਅੱਛੀ ਐਕਟਰਸ ਹੈ। ਰੱਬ ਇਹੋ ਜਿਹੀਆਂ ਐਕਟਰਸ ਸਾਡੇ ਪੰਜਾਬ ਨੂੰ ਦੇਵੇ, ਅਸੀਂ ਬਹੁਤ ਵੱਡਾ ਕੰਮ ਕਰੀਏ। ਤੇ ਘੁੱਗੀ ਸਾਹਿਬ ਬਾਰੇ ਤਾਂ ਪੁੱਛੋ ਹੀ ਨਾ ਜੀ। ਮੈਂ ਸਾਰਿਆਂ ਨੂੰ ਕਹਿੰਦੀ ਹੁੰਦੀ ਹਾਂ ਵੀ ਘੁੱਗੀ ਇੱਕ ਨੌਲੇਜੇਬਲ ਬੰਦਾ ਹੈ, ਪਲੱਸ ਵਾਈਜ਼ ਵੀ ਹੈ। ਨੌਲੇਜ ਇਹਨੂੰ ਹਰ ਚੀਜ਼ ਦੀ ਹੈ। ਮੈਂ ਉੱਥੇ ਆਪਾਂ ਪੰਮੀ ਬਾਈ ਦੀ ਫਿਲਮ ਕਰਦੇ ਸੀ, ਇੰਨਾ ਕੁਛ ਇਹ ਦੱਸਦੀ ਸੀ, ਮੈਂ ਇਹਦੇ ਕੋਲੇ ਬੈਠੀ ਰਹਿੰਦੀ ਸੀ, ਜਿਵੇਂ ਨਿਆਣੇ ਬਹਿੰਦੇ ਹੁੰਦੇ ਨੇ ਨਾ, ਮੈਂ ਨਿਆਣੀ ਹੋ ਕੇ ਇਹਦੇ ਕੋਲੇ ਬੈਠੀ ਰਹਿੰਦੀ ਸੀ ਵੀ ਹੋਰ ਗੱਲਾਂ ਸੁਣਾਵੇ। ਬਾਕੀ ਬੀ ਐਨ ਸ਼ਰਮਾ ਬਾਈ ਜੀ ਤਾਂ ਹੈ ਹੀ ਅੱਛੇ, he is too good a person. ਫਿਰ ਦੀਦਾਰ ਜੀ ਆ ਗਏ, ਸੀਮਾ ਹੈ, ਮੰਨਤ ਹੈ, ਤੇ ਆਪਣੇ ਜਿਹੜੇ ਪ੍ਰੋਡਿਊਸਰ, ਜੇ ਪ੍ਰੋਡਿਊਸਰ ਨਾ ਹੋਵੇ ਤਾਂ ਕਮਲੇ ਅਸੀਂ ਕਿਤੇ ਵੀ ਨਾ ਹੋਈਏ, ਕਿਤੇ ਵੀ ਨਾ ਹੋਈਏ। ਇਹ ਪ੍ਰੋਡਿਊਸਰਾਂ ਨੂੰ ਸਾਡਿਆਂ ਨੂੰ ਰੱਬ ਲੰਬੀ ਉਮਰ ਦੇਵੇ, ਜਿਉਂਦੇ ਰਹਿਣ ਤੇ ਇਸੇ ਤਰ੍ਹਾਂ ਅੱਛੀਆਂ ਫਿਲਮਾਂ ਬਣਾਉਂਦੇ ਰਹਿਣ ਤੇ ਸਾਡੇ ਸਾਹਮਣੇ ਸਾਨੂੰ ਵੀ ਲੈਂਦੇ ਰਹਿਣ, ਅਸੀਂ ਵੀ ਕੰਮ ਕਰਦੇ ਰਹੀਏ। ਤੇ ਮਨੋਹਰ ਜੀ, ਆ- ਮੁਰਲੀ, आप वहाँ बॉम्बे से आए हैं, आपको कैसी लगी फिल्म? हिंदी फिल्म वाकई इन्होंने बोला ना कि ਹਿੰਦੀ ਫਿਲਮ ਦਾ ਮੁਕਾਬਲਾ ਕਰਦੀ ਹੈ ਇਹ ਫਿਲਮ, ਇਹ ਕੋਈ ਆਮ ਨਹੀਂ। ਖਰਚਾ ਵੀ ਬਹੁਤ ਬੇਅੰਤ ਕੀਤਾ ਹੈ ਮੁੰਡੇ ਨੇ, ਪ੍ਰੋਡਿਊਸਰਾਂ ਨੇ, ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ। ਤੇ ਮੈਂ ਹੁਣ ਬਾਕੀ ਦੀਦਾਰ ਤੇਰੇ ਨਾਲ ਲੈਂਦਾ ਮੈਂ
ਹੁਣ ਲਿਆ ਜੀ।
ਹਾਏ, ਨਵ ਦੇ ਪਾਪਾ ਜੀ ਵੀ ਬੜੇ ਖੁਸ਼ ਸੀ ਸਾਡੇ ਨਾਲ, ਜਦੋਂ ਵੀ ਆਉਂਦੇ ਸੀ ਸਾਨੂੰ ਛੇੜਦੇ, ਪਰ ਅਸੀਂ ਇੱਕ ਫੈਮਿਲੀ ਵਾਂਗੂ ਵਰਤਾਵ ਕੀਤਾ, ਬਹੁਤ ਸੋਹਣੇ ਤਰੀਕੇ ਨਾਲ ਰਹੇ ਹਾਂ ਵੀ ਇਹੋ ਜਿਹੀਆਂ ਫਿਲਮਾਂ ਬਣਦੇ ਰਹਿਣ ਤੇ ਸਾਡੀ ਵੀ ਜ਼ਿੰਦਗੀ ਹੈ ਇਹਨਾਂ ਨਾਲ। ਬਹੁਤ ਬਹੁਤ ਸ਼ੁਕਰੀਆ।
I just, sorry, one more thing. Akhil ji, sorry, I forgot to mention you. Thank you so much. Matlab, so beautifully sung. Thank you, thank you, thank you.
ਆਪ Music ਹੈ,
ਮੈਂ ਤੁਹਾਡਾ ਬੋਲਣਾ ਹੀ ਬਹੁਤ ਇੰਜੋਏ ਕਰ ਰਿਹਾ ਜੀ।
Akhil ਦੇ ਮਦਾਨੀਆਂ।
ਮਿਊਜ਼ਿਕ ਆਪ।
ਮਜ਼ਾ ਆ ਗਿਆ।
ਹਾਏ, ਮੈਂ ਤਾਂ ਰੋਣ ਹੀ ਲੱਗ ਗਈ ਸੀ ਬੇਟੇ। ਵਾਕਈ ਵਾਕਈ ਜਿਵੇਂ ਤੂੰ ਕਹਿੰਦਾ ਸੀ ਨਾ ਵੀ ਵਾਕਈ ਇੱਕ ਇੱਕ ਕਿਸੇ ਨੇ ਗਾਣਾ ਗਾਇਆ ਸੀ ਵੀ ਮਾਂ ਕੁੜੀ ਨੂੰ ਤੋਰ ਕੇ ਤੇਰਾ ਕਿਵੇਂ ਲੱਗਿਆ ਹੋਊ ਜੀ। ਮੈਂ ਇੰਨਾ ਰੋਈ ਸੁਣ ਕੇ। ਮੇਰੇ ਸਿਸਟਰ ਮੇਰੇ ਪਿੰਡ 'ਚ ਹੀ ਰਹਿੰਦੇ ਸੀ ਮੇਰੀ ਮਾਂ ਕੋਲੇ, ਤੇ ਫਿਰ ਮੈਂ ਹੁਣ ਯਾਦ ਕਰਦੀ ਹਾਂ ਵੀ ਬੀਬੀ ਨੂੰ ਕਿਵੇਂ ਮਹਿਸੂਸ ਹੋਇਆ ਹੋਊਗਾ, ਕਿੰਨਾ ਰੋਈ ਹੋਊਗੀ ਵੀ ਇਹ ਤਾਂ ਚਲੀ ਗਈ, ਇਹ ਚਲੀ ਗਈ, ਅਸੀਂ ਰਹਿਣ ਕੋਲੇ ਨਹੀਂ ਰਹਿੰਦੀਆਂ ਸੀ, ਬਾਹਰ ਰਹਿੰਦੀਆਂ ਸੀ। ਮੈਨੂੰ ਇੰਨਾ ਇਹ ਗਾਣਾ ਸੁਣ ਕੇ ਨਾ ਮੇਰਾ ਬਸ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦੀ ਵੀ ਮੈਨੂੰ ਇੰਨਾ ਅੱਛਾ ਲੱਗਿਆ, ਮੇਰੀਆਂ ਅੱਖਾਂ 'ਚ ਪਾਣੀ ਆ ਗਿਆ। ਬਹੁਤ ਬਹੁਤ ਸ਼ੁਕਰੀਆ ਬੇਟੇ।